ਜੂਨ ਮਹੀਨੇ ਦੀਆਂ ਛੁੱਟੀਆਂ ਮਨਾ ਕੇ ਪੂਰੇ ਇੱਕ ਮਹੀਨੇ ਬਾਅਦ ਬੱਚੇ ਸਕੂਲ ਪਰਤੇ ਨੇ। ਛੁੱਟੀਆਂ ਖਤਮ ਹੁੰਦਿਆਂ ਹੀ ਪੰਜਾਬ ਦੇ ਸਾਰੇ ਸਰਕਾਰੀ ਸਕੂਲਾਂ ਵਿੱਚ ਦਿੱਤੇ ਜਾਣ ਵਾਲੇ ਮਿਡ ਡੇ ਮੀਲ ਖਾਣੇ ਵਿੱਚ ਵੱਡੇ ਬਦਲਾਅ ਦੇਖਣ ਨੂੰ ਮਿਲੇ ਨੇ। ਹੁਣ ਸਕੂਲਾਂ ਦੇ ਵਿੱਚ ਰੋਟੀ ਅਤੇ ਚੌਲਾਂ ਦੇ ਨਾਲ-ਨਾਲ ਬੱਚਿਆਂ ਨੂੰ ਫਲਾਂ ਅਤੇ ਸਬਜ਼ੀਆਂ ਅਤੇ ਇਸ ਦੇ ਨਾਲ ਛੋਲੇ ਪੂਰੀਆਂ ਵੀ ਦਿੱਤੀਆਂ ਜਾਣਗੀਆਂ। ਪੌਸ਼ਟਿਕ ਖਾਣੇ ਨਾਲ ਜਿੱਥੇ ਬੱਚੇ ਸਰੀਰਕ ਤੌਰ ਤੇ ਤਾਕਤਵਰ ਬਣਨਗੇ, ਉੱਥੇ ਹੀ ਇਸ ਦੇ ਨਾਲ ਮਾਨਸਿਕ ਪੱਖੋਂ ਵੀ ਮਜ਼ਬੂਤ ਹੋਣਗੇ। ਪੌਸ਼ਟਿਕ ਖਾਣੇ ਦੇ ਨਾਲ ਬੱਚਿਆਂ ਦਾ ਮਾਨਸਿਕ ਤੌਰ ਤੇ ਵਿਕਾਸ ਹੋਵੇਗਾ। ਇਹ ਤਸਵੀਰਾਂ ਸੰਗਰੂਰ ਦੇ ਸਰਕਾਰੀ ਸਕੂਲ ਦੀਆਂ ਨੇ, ਜਿੱਥੇ ਅੱਧੀ ਛੁੱਟੀ ਵੇਲੇ ਸਾਰੇ ਬੱਚੇ ਕਤਾਰਾਂ ਵਿੱਚ ਬੈਠ ਕੇ ਖਾਣਾ ਖਾ ਰਹੇ ਨੇ। ਇਸੇ ਦੌਰਾਨ ਹੀ ਪੱਤਰਕਾਰਾਂ ਨੇ ਜਦੋਂ ਬੱਚਿਆਂ ਨੂੰ ਖਾਣੇ ਦੀ ਕੁਆਲਿਟੀ ਬਾਰੇ ਸਵਾਲ ਪੁੱਛੇ, ਫਿਰ ਜੋ ਬੱਚਿਆਂ ਨੇ ਜੋ ਕਿਹਾ ਉਹ ਸੁਣੋ।
ਬੇਟਾ, ਕੀ ਨਾਮ ਆ ਤੁਹਾਡਾ?
ਕਾਰੀਮਾ।
ਖਾਣਾ ਕਿੱਦਾਂ ਦਾ ਮਿਲਦਾ ਬੱਚੇ?
ਬਹੁਤ ਵਧੀਆ।
ਕੀ ਚੀਜ਼ ਦੇਖੋਗੇ ਰੋਜ਼ ਨਵਾਂ ਚੇਂਜ, ਕਦੇ ਚਾਵਲ ਕਦੇ ਰੋਟੀ, ਉਹ ਚੀਜ਼ ਨੂੰ ਕਿੰਨੀ ਕੁ ਵਧੀਆ ਲੱਗਦੀ ਆ?
ਵਧੀਆ ਲੱਗਦੇ, ਕੜੀ ਚਾਵਲ ਵਧੀਆ ਲੱਗਦੇ ਨੇ।
ਠੀਕ ਹੈ, ਤੁਹਾਡਾ ਫੇਵਰਟ ਕੀ ਹੈ ਕੜੀ ਚਾਵਲ ਤੋਂ ਬਿਨਾਂ?
ਹਾਂਜੀ, ਕੜੀ ਚਾਵਲ ਹੀ ਵਧੀਆ ਲੱਗਦੇ ਨੇ ਸਭ ਤੋਂ ਜ਼ਿਆਦਾ।
ਠੀਕ ਹੈ ਜੀ, ਹੁਣ ਫਰੂਟਸ ਤੁਹਾਨੂੰ ਮਿਲਿਆ ਕਰਨਗੇ, ਉਹ ਚੀਜ਼ ਕਿਵੇਂ ਲੱਗਦੀ ਹੈ?
ਵਧੀਆ।
ਤਾਂ ਜਦੋਂ ਖਾਣਾ ਖਾਂਦੇ ਹੋ ਐਨਰਜੀ ਆਉਂਦੀ ਆ?
ਆਂਦੀ ਹੈ।
ਘਰੇ ਵੀ ਜਾ ਕੇ ਡਿਮਾਂਡ ਕਰਦੇ ਵੀ ਇਦਾਂ ਦਾ ਖਾਣਾ ਬਣਾ ਕੇ ਦਿਓ?
ਹਾਂਜੀ।
ਘਰ ਵਰਗਾ ਖਾਣਾ ਮਿਲਦਾ ਵਧੀਆ?
ਹਾਂਜੀ।
ਕੀ ਨਾਮ ਆ ਬੇਟਾ?
ਖੁਸ਼ਪ੍ਰੀਤ।
ਬੇਟਾ, ਖਾਣਾ ਕਿੱਦਾਂ ਦਾ ਮਿਲਦਾ ਤੁਹਾਨੂੰ?
ਵਧੀਆ ਮਿਲਦਾ।
ਜਿਵੇਂ ਘਰੇ ਖਾਣਾ ਮਿਲਦਾ ਉਸ ਤਰੀਕੇ ਦਾ ਮਿਲਦਾ?
ਹਾਂਜੀ।
ਖਾਣੇ ਬਾਰੇ ਕੀ ਕਹਿਣਾ ਚਾਹੋਗੇ, ਜਿਵੇਂ ਰੋਜ਼ ਅਲੱਗ-ਅਲੱਗ ਚੇਂਜਸ, ਉਹ ਚੀਜ਼?
ਬਹੁਤ ਵਧੀਆ ਬਣਦਾ।
ਹਾਂ ਬੱਚੇ, ਕੀ ਨਾਮ ਹੈ ਤੁਹਾਡਾ?
ਸਾਡਾ ਨਾਮ ਹਰਸ਼ਪ੍ਰੀਤ ਕੌਰ ਹੈ। ਸਾਡੇ ਸਕੂਲ 'ਚ ਬਹੁਤ ਹੀ ਵਧੀਆ ਖਾਣਾ ਮਿਲਦਾ ਹੈ। ਸਾਨੂੰ ਘਰੋਂ ਲੈ ਕੇ ਆਉਣ ਦੀ ਰੋਟੀ ਦੀ ਲੋੜ ਨਹੀਂ ਪੈਂਦੀ। ਉਰੇ ਫਲ ਫਰੂਟ ਵੀ ਬਹੁਤ ਵਧੀਆ ਮਿਲਦੇ ਹਨ। ਬਹੁਤ ਹੀ ਅੱਛੇ ਤਰੀਕੇ ਨਾਲ ਉਰੇ ਖਾਣਾ ਬਣਾਇਆ ਜਾਂਦਾ ਹੈ। ਸਾਨੂੰ ਹਰ ਰੋਜ਼ ਦਿਨ ਬਦਲ ਬਦਲ ਕੇ ਖਾਣੇ ਮਿਲਦੇ ਹਨ। ਨਵੇਂ ਨਵੇਂ ਫਰੂਟ ਦਿੰਦੇ ਨੇ ਸਾਨੂੰ ਹਰ ਰੋਜ਼। ਬਹੁਤ ਅੱਛਾ ਲੱਗਦਾ ਖਾ ਕੇ।
ਠੀਕ ਹੈ। ਮੈਮ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸੋਨੀਆ ਰਤਨ ਹੈ।
ਮੈਮ, ਬੱਚਿਆਂ ਦੇ ਖਾਣੇ 'ਚ ਚੇਂਜਸ ਆਈਆਂ ਨੇ, ਤਾਂ ਪੌਸ਼ਟਿਕਤਾ ਨੂੰ ਦੇਖਦੇ ਦੇਖਦੇ ਹੁਣ ਕੀ ਸ਼ਡਿਊਲ ਜਿਹੜਾ ਨਵਾਂ ਬਣਾਇਆ ਗਿਆ?
ਹੁਣ ਇਹਨਾਂ ਨੇ ਫਰੂਟ ਐਡ ਹੋ ਗਿਆ ਜੀ। ਸੈਟਰਡੇ, ਹਰ ਸੈਟਰਡੇ ਸਾਨੂੰ ਫਰੂਟ ਦੇਣ ਦੀ ਕਿਹਾ ਗਿਆ ਕਿਹਾ ਗਿਆ ਹੈ, ਤਾਂ ਅਸੀਂ ਬੱਚਿਆਂ ਨੂੰ ਬਨਾਨਾ ਫਰੈਸ਼ ਮੰਗਵਾਉਂਦੇ ਹਾਂ ਉਸ ਦਿਨ, ਅਤੇ ਹਰ ਸੈਟਰਡੇ ਉਹ ਬੱਚਿਆਂ ਨੂੰ ਦਿੱਤਾ ਜਾਂਦਾ ਮਿਡ ਡੇ ਮੀਲ 'ਚ।
ਠੀਕ ਹੈ ਜੀ। ਇਸ ਤੋਂ ਇਲਾਵਾ ਹੋਰ ਇਹ ਬੱਚਿਆਂ ਦੀ ਪੌਸ਼ਟਿਕਤਾ ਨੂੰ ਦੇਖ ਕੇ ਕਿਸ ਤਰੀਕੇ ਨਾਲ?
ਦਾਲ ਵਿੱਚ ਜੀ ਸਬਜ਼ੀ ਐਡ ਕਰਦੇ ਹਾਂ ਅਸੀਂ, ਜਿਵੇਂ ਘੀਆ, ਮੌਸਮੀ ਸਬਜ਼ੀ ਜੋ ਵੀ ਆਉਂਦੀ ਹੈ, ਪਾਲਕ ਐਡ ਕਰਦੇ ਸੀ ਸਰਦੀਆਂ 'ਚ ਜਿਵੇਂ, ਤਾਂ ਅੱਜ ਕੱਲ੍ਹ ਅਸੀਂ ਘੀਆ ਲੌਕੀ ਫਰੈਸ਼ ਆ ਰਹੀ ਹੈ ਜੀ, ਉਹ ਐਡ ਹੁੰਦੀ ਹੈ ਦਾਲ 'ਚ।
ਠੀਕ ਹੈ ਜੀ। ਠੀਕ ਹੈ ਮੈਮ। ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ ਜੀ?
ਮੰਜੂ ਬਾਲਾ।
ਮੈਮ, ਜੋ ਬੱਚਿਆਂ ਦੇ ਖਾਣੇ 'ਚ ਚੇਂਜਸ ਆਈਆਂ ਨੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਚੇਂਜਿਸ ਨਾਲ ਬੱਚਿਆਂ ਨੇ ਬੱਚਿਆਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ ਜੀ। ਅਸੀਂ ਦਾਲ ਵਿੱਚ ਹੁਣ ਹਰੀ ਸਬਜ਼ੀ ਮਿਲਾ ਕੇ ਬਣਾਉਂਦੇ ਹਾਂ ਔਰ ਇੱਕ ਫਰੂਟ ਵੀ ਐਡ ਹੋਇਆ, ਜਿਹਦੇ ਨਾਲ ਸਾਡੇ ਬੱਚੇ ਜਿਹੜੇ ਅਨੀਮਿਕ ਸੀ, ਪੌਸ਼ਟਿਕ ਹੋ ਫੂਡ ਮਿਲਦਾ ਜੀ, ਤਾਂ ਹੁਣ ਬਹੁਤ ਵਧੀਆ ਉਹਨਾਂ ਦੀ ਇੰਪਰੂਵਮੈਂਟ ਹੋਈ ਹੈ।
ਕਿਸ
ਅਨੀਮਿਕ ਸੀ ਬੱਚੇ, ਸਭ ਠੀਕ ਹੋ ਗਏ ਜੀ। ਧੀਰੇ ਧੀਰੇ ਸਭ ਠੀਕ ਹੋ ਰਹੇ ਨੇ ਜੀ।
ਕਿਵੇਂ ਦੇਖਦੇ ਹੋ ਕਿਵੇਂ ਦੇਖਦੇ ਹੋ ਬੱਚਿਆਂ ਨੂੰ ਘਰਾਂ ਦੇ ਵਿੱਚ ਵੀ ਜਿਵੇਂ ਬਦਲਾਅ?
ਬੱਚੇ ਐਨਰਜਿਕ ਫੀਲ ਕਰਦੇ ਨੇ ਜੀ, ਵਧੀਆ ਇੰਪਰੂਵਮੈਂਟ ਹੋਈ ਹੈ ਪੜ੍ਹਨ 'ਚ, ਥੋੜ੍ਹਾ ਸਾਰਾ ਦਿਨ ਐਕਟਿਵ ਫੀਲ ਕਰਦੇ ਨੇ ਜੀ।
ਠੀਕ ਹੈ, ਤਾਂ ਫਰੂਟਸ ਵਗੈਰਾ ਵੀ ਸਾਰੇ ਕੁਛ ਬੱਚਿਆਂ ਨੂੰ ਮਿਲੂਗਾ ਹੁਣ।
ਹਾਂਜੀ।
ਮਿਡ ਡੇ ਮੀਲ ਸਕੀਮ ਰਾਹੀਂ ਭਾਰਤ ਦੇ ਸਰਕਾਰੀ ਅਤੇ ਸਰਕਾਰੀ ਸਹਾਇਤਾ ਪ੍ਰਾਪਤ ਸਕੂਲਾਂ ਵਿੱਚ ਕੇਂਦਰ ਸਰਕਾਰ ਦੀ ਮਦਦ ਦੇ ਨਾਲ ਰਾਜ ਸਰਕਾਰਾਂ ਵੱਲੋਂ ਪ੍ਰਾਇਮਰੀ ਸਕੂਲ ਅਤੇ ਅੱਪਰ ਪ੍ਰਾਇਮਰੀ ਸਕੂਲ ਦੇ ਵਿਦਿਆਰਥੀਆਂ ਨੂੰ ਦੁਪਹਿਰ ਦਾ ਖਾਣਾ ਮੁਹੱਈਆ ਕਰਵਾਇਆ ਜਾਂਦਾ ਹੈ। ਕਈ ਮੀਡੀਆ ਰਿਪੋਰਟਾਂ ਮੁਤਾਬਿਕ ਇਹ ਸਕੀਮ ਸਰਬ ਸਿੱਖਿਆ ਅਭਿਆਨ ਰਾਹੀਂ ਭਾਰਤ ਦੇ ਕਰੀਬ ਬਾਰਾਂ ਲੱਖ ਪੈਂਹਠ ਹਜ਼ਾਰ ਸਕੂਲਾਂ ਵਿੱਚ ਲੱਖਾਂ ਹੀ ਬੱਚਿਆਂ ਨੂੰ ਦੁਪਹਿਰ ਦਾ ਖਾਣਾ ਮੁਹੱਈਆ ਕਰਵਾਇਆ ਜਾਂਦਾ ਹੈ, ਪਰ ਕਈ ਵਾਰ ਖਾਣੇ ਦੇ ਵਿੱਚ ਘਾਟ ਹੋਣ ਦੀਆਂ ਖਬਰਾਂ ਵੀ ਜ਼ਰੂਰ ਦੇਖਣ ਨੂੰ ਮਿਲਦੀਆਂ ਨੇ। ਸੋ ਸਰਕਾਰ ਨੂੰ ਚਾਹੀਦਾ ਹੈ ਕਿ ਬੱਚਿਆਂ ਦੇ ਖਾਣੇ ਦੀ ਕੁਆਲਿਟੀ 'ਚ ਕਿਸੇ ਵੀ ਪ੍ਰਕਾਰ ਦਾ ਸਮਝੌਤਾ ਨਹੀਂ ਕਰਨਾ ਚਾਹੀਦਾ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।